ਜਦੋਂ ਕਬੀਰ ਸਾਹਿਬ ਦਾ ਹੇਤ ਰੱਬ ਨਾਲ ਲੱਗਾ, ਪ੍ਰੀਤ ਲੱਗੀ, ਤੇ ਲੋਕਾਂ ਨੇ ਬਥੇਰਾ ਕਿਹਾ, ਕਬੀਰ ਛੱਡ ਦੇ ਖਹਿੜਾ, ਤੂੰ ਕੀ ਲੈਣਾ ਹੈ ਰੱਬ ਨਾਲ ਪਿਆਰ ਪਾ ਕੇ, ਰੱਬ ਨਾਲ ਪ੍ਰੇਮ ਕਰਕੇ ਕੀ ਲੈਣਾ ਹੈ? ਤੇ ਉੱਥੇ ਕਹਿੰਦੇ ਨੇ, ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਵਰਜਹਿ ਲੋਕ ਅਜਾਨ, ਤਾ ਸਿਉ ਤੂਟੀ ਕਿਉ ਬਣੇ ਜਾ ਕੈ ਜੀ ਪ੍ਰਾਣ। ਕਹਿੰਦੇ ਉਹਦੇ ਨਾਲੋਂ ਕਿਵੇਂ ਟੁੱਟ ਸਕਦਾ ਹੈ, ਕਿਉਂਕਿ ਉਹਦੇ ਕਰਕੇ ਮੇਰੇ ਪ੍ਰਾਣ ਚੱਲਦੇ ਆ। ਜੇ ਮੈਂ ਉਹਨੂੰ ਛੱਡ ਦਿੱਤਾ ਤੇ ਮੇਰੇ ਪ੍ਰਾਣ ਜਲ ਜਾਣਗੇ। ਉਹਨਾਂ ਕਰਕੇ ਮੇਰੇ ਅੰਦਰ ਜਿੰਦ ਵਸਦੀ ਹੈ, ਉਹਦੇ ਕਰਕੇ ਮੇਰੇ ਪ੍ਰਾਣ ਚੱਲਦੇ, ਰੱਬ ਕਰਕੇ। ਕਬੀਰ ਸਾਹਿਬ ਕਹਿੰਦੇ, ਮੈਂ ਬੋਲਦਾ ਤੇ ਉਹਦੇ ਕਰਕੇ, ਮੈਂ ਸੁਣਦਾ ਤੇ ਉਹਦੇ ਕਰਕੇ, ਜੇ ਅੱਖਾਂ ਨਾਲ ਦੇਖਦਾ ਤੇ ਰੱਬ ਕਰਕੇ, ਜੇ ਤੁਰਦਾ ਤੇ ਰੱਬ ਕਰਕੇ, ਰੱਬ ਕਰਕੇ ਹੀ ਮੇਰੀ ਜ਼ਿੰਦਗੀ ਹੈ, ਤੇ ਉਹਨੂੰ ਛੱਡ ਕੇ ਤੇ ਮੈਂ ਕਿਸੇ ਜੋਗਾ ਹੀ ਨਹੀਂ। ਬੜੇ ਸਿਆਣੇ ਲੋਕਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਹਿਣ ਲੱਗੇ, ਨਹੀਂ, ਮੈਨੂੰ ਤੁਹਾਡੀ ਮੱਤ ਦੀ ਲੋੜ ਨਹੀਂ, ਮੈਂ ਰੱਬ ਨਾਲ ਜੁੜਿਆ ਰਵਾਂਗਾ, ਅੰਤਲੇ ਸਾਹਾਂ ਤੱਕ ਜੁੜਿਆ ਰਵਾਂਗਾ। ਇਹਦੇ ਨਾਲ ਮੇਰਾ ਨਿਉ ਲੱਗਾ ਰਹੇਗਾ, ਪ੍ਰੀਤ ਬਣੀ ਰਹੇਗੀ, ਮੈਂ ਇਹਦੇ ਨਾਲੋਂ ਟੁੱਟਣਾ ਨਹੀਂ ਚਾਹੁੰਦਾ। ਭਗਤ ਰਵਿਦਾਸ ਸਾਹਿਬ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਤੇ ਸਗੋਂ ਬੇਨਤੀ ਕੀਤੀ ਸੀ, ਹੇ ਪ੍ਰਮਾਤਮਾ, ਤੇਰੇ ਨਾਲ ਜੁੜਿਆ ਰਹਾਂ, ਇਹੋ ਜਿਹਾ ਵੇਲਾ ਮੇਰੀ ਜ਼ਿੰਦਗੀ ਵਿੱਚ ਕਦੇ ਨਾ ਆਵੇ ਵੀ ਮੈਂ ਤੇਰੇ ਨਾਲੋਂ ਟੁੱਟ ਜਾਵਾਂ। ਕਹਿੰਦੇ, ਤੂੰ ਨਾ ਮੈਨੂੰ ਤੋੜੀਂ ਤੇ ਮੈਂ ਵੀ ਤੇਰੇ ਨਾਲੋਂ ਟੁੱਟਦਾ ਨਹੀਂ। ਮੈਂ ਤੇਰੇ ਨਾਲ ਸੱਚੀ ਪ੍ਰੀਤ ਲਾਈ ਆ, ਝੂਠੀ ਪ੍ਰੀਤ ਨਹੀਂ। ਲੋਕਾਂ ਦੀ ਤੇ ਝੂਠੀ ਹੋ ਸਕਦੀ ਹੈ। ਭਗਤ ਰਵਿਦਾਸ ਸਾਹਿਬ ਕਹਿੰਦੇ, ਮੈਂ ਤੇਰੇ ਨਾਲ ਸੱਚਾ ਪਿਆਰ ਪਾਇਆ ਰੱਬਾ, ਸੱਚਾ, ਸੱਚ ਵਾਲੀ ਪ੍ਰੀਤੀ ਹੈ। ਸਿਰ ਚਲਾ ਜਾਏ ਪਰ ਪ੍ਰੀਤ ਕਦੇ ਨਹੀਂ ਟੁੱਟ ਸਕਦੀ।